ਗੱਲ ਬਾਈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਵੱਡੇ ਭਾਈ?
ਬਾਈ ਜੀ, ਇਹ ਅੱਗ ਲੱਗੀ ਅੱਜ ਚੱਕ ਲਈ ਸ਼ੇਰ ਤੋਂ ਜਿਹੜਾ ਬਾਲਗੜ੍ਹ ਨੂੰ ਸੜਕ ਜਾਂਦੀ ਆ, ਉਹ ਤੇ ਹਲੇ ਅੱਗ ਦੇ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ ਵੀ ਕਿਵੇਂ ਅੱਗ ਲੱਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੱਕੜ ਮੱਚਿਆ ਵੀਰੇ ਬਹੁਤ ਜ਼ਿਆਦਾ, ਪਰ ਜਿਹੜੀ ਇਹ ਕਿਸੇ ਵੀਰ ਕੋਲੇ ਆਹ ਜਿੱਥੇ ਆਪਾਂ ਖੜੇ ਆ, ਇਹ 12 12.5 ਕਿੱਲੇ ਕਣਕ ਦੇ ਸੀ ਖੜੀ ਸੀ, ਵੀਰ ਨੇ ਅੱਜ ਵੱਢਣੀ ਸੀ। ਇਹਦੇ ਵਿੱਚੋਂ ਲਗਭਗ 11 11.5 ਕਿੱਲੇ ਜਿਹੜੇ ਮੱਚ ਚੁੱਕੇ ਨੇ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਆਹ ਨੀਚੇ ਵੀ ਦਿਖਾ ਦੇ ਬਾਈ ਸਾਰਿਆਂ ਨੂੰ। ਇਹ 12 ਕਿੱਲੇ ਲਗਭਗ 10.5।
ਤੇ ਇਹ ਮੈਂ ਸੁਣਿਆ ਬਾਣ ਵੀ ਯਾਰ ਹਨਾ ਬਾਈ ਠੇਕੇ ਤੇ ਹਨਾ?
ਬਾਈ ਠੇਕੇ ਤੇ ਬਾਣ ਸੀ ਇਹ, ਸੁਣਦੇ ਆ ਵੀ ਭਾਵੇ ਦੇ ਬੰਦਿਆਂ ਕੋਲੇ ਬਾਣ ਸੀ, ਵਿਚਾਰਾ ਗਰੀਬ ਆ। ਚਲੋ ਇਹ ਤਾਂ ਵਾਹਿਗੁਰੂ ਦੇ ਹੱਥ ਆ ਜਿਹੜਾ ਹੁੰਦਾ ਹੁਣ। ਬਸ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿੰਨੀ ਹੋ ਸਕੇ ਬਾਈ ਦੀ ਆਪਾਂ ਮਦਦ ਕਰੀਏ, ਕਿਉਂਕਿ ਜਿਹੜਾ ਬੰਦਾ ਪੈਲੀ ਠੇਕੇ ਤੇ ਲੈ ਕੇ ਕਰਦਾ ਉਹ ਇਹ 'ਚ ਇੰਨੀ ਗੁੰਜਾਇਸ਼ ਨਹੀਂ ਹੁੰਦੀ ਕਿ ਉਹ ਕੋਈ ਵੀ ਜਿਹੜਾ ਘਾਟਾ ਉਹ ਪਰਮਾਤਮਾ ਵੱਲੋਂ ਜਿਹੜਾ ਘਾਟਾ ਪੈ ਜਾਂਦਾ ਉਹ ਆਪ ਆਪਦੇ ਸਰੀਰ ਤੇ ਝੱਲ ਸਕੇ, ਜਾਂ ਆਰਥਿਕ ਤੌਰ ਤੇ ਉਹ ਇੰਨਾ ਜ਼ਿਆਦਾ ਤਕੜਾ ਨਹੀਂ ਹੁੰਦਾ ਵੀ ਉਹ ਇਹਨੂੰ ਸਹਿਣ ਕਰ ਸਕੇ। ਸਾਰੇ ਵੀਰਾਂ ਨੂੰ ਬੇਨਤੀ ਆ ਜਿਹੜੇ ਬੰਦੇ ਦੇਖ ਰਹੇ ਨੇ ਆਂਢ ਗੁਆਂਢ 'ਚ ਵੀ ਹੋ ਸਕੇ ਆਪਾਂ ਵੀਰ ਦੀ ਜਿੰਨੀ ਵੀ ਮਦਦ ਕਰੀਏ, ਵੱਧ ਤੋਂ ਵੱਧ, ਘੱਟ ਤੋਂ ਘੱਟ ਜਿੰਨੀ ਹੋ ਸਕੇ ਆਪਾਂ ਵੀਰ ਦੀ ਮਦਦ ਕਰੀਏ।
ਹੂੰ।
ਇਹ ਬਾਈ
ਜੇ ਆਪਾਂ ਇਲਾਕੇ ਦੇ ਵੀ ਆਪਾਂ ਲੋਕ ਵੀ ਇਕੱਠੇ ਹੋ ਕੇ ਆਪਦੀ ਮਦਦ ਕੋਈ 5-5 10-10 ਕਿਲੋ ਵੀ ਦੇ ਦਈਏ ਯਾਰ, ਉਹਦਾ ਸਹਾਰਾ ਹੋ ਜਾਊਗਾ।
ਹਾਂ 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 ਸਾਰੇ ਵੀਰਾਂ ਨੂੰ ਬੇਨਤੀ ਆ ਵੀ
ਕਿਉਂ ਆਪਾਂ ਨੂੰ ਪਤਾ ਠੇਕੇ ਵਾਲੇ ਵਾਹਣ 'ਚ ਕੋਈ ਐਡੀ ਬਚਤ ਹੈ ਨਹੀਂ ਲਾ ਲੈ।
ਨਾ ਬਾਈ, ਪਹਿਲੀ ਬਹੁਤ ਰੇਟ ਚੜਿਆ ਪਿਆ ਠੇਕੇ ਦਾ ਇੱਥੇ।
ਹਾਂ, ਬੰਦੇ ਦੀ ਮਜਬੂਰੀ ਹੈ ਹਰੇਕ ਦੀ, ਮੰਨ ਲੈ ਵੀ ਠੇਕੇ ਤੇ ਜ਼ਮੀਨ ਲੈਣੀ ਵੀ ਲਾ ਲੈ ਹਨਾ।
ਬਾਈ ਬੇਨਤੀ ਆ ਸਾਰਿਆਂ ਨੂੰ ਜਿਹੜੇ ਸੁਣ ਰਹੇ ਨੇ ਹੋਰ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਸਕੇ।
ਉਹਦਾ ਨਾਂ ਦੱਸ ਦਾਂਗੇ ਨਾਲੇ ਆਪਾਂ ਉਹਦਾ ਨੰਬਰ।
ਚਲੋ ਉਹਦਾ ਬਾਈ ਦਾ ਜਦੋਂ ਨਾਂ ਪਤਾ ਲੱਗ ਗਿਆ ਆਪਾਂ ਨਾਂ ਪਤਾ ਦੱਸ ਦਾਂਗੇ। ਬਸ ਜਿਹੜੀ ਊਂ ਗੱਲ ਪਤਾ ਲੱਗਿਆ ਵੀ ਇਹ 12 ਕਿੱਲੇ ਪਿਛਲੇ ਸਾਲ ਇਹ
ਠੀਕ ਆ।
ਆ ਗਿਆ ਬਾਈ ਭਾਵੇ ਦਾ ਬੰਦਾ।
ਆ ਗਿਆ ਬਾਈ। ਕੀ ਨਾਮ ਆ ਬਾਈ ਆਪਣਾ?
ਕੀ ਨਾਮ ਹੈ? ਬਾਲਾ ਸਿੰਘ ਹੈ ਬਾਈ।
ਬਾਲਾ ਸਿੰਘ।
ਬਾਲਾ ਸਿੰਘ। ਆ ਵੀਰ ਕੋਲੇ ਬਾਣ ਸੀ ਠੇਕੇ ਤੇ।
ਤੇਰੇ ਕੋਲ ਦੀ ਬਣ?
ਆਪਣੇ ਕੋਲੇ ਨਹੀਂ ਬਾਈ,
ਹਾਂ,
ਅੱਛਾ ਅੱਛਾ, ਉਹਦੇ ਕੋਲੇ ਸੀ,
ਪੂਰੇ ਫਿਰਦਾ ਉਹ, ਬੁਲਾ ਲੈਂਦੇ ਆਪਾਂ।
ਬੁਲਾਈ ਉਹਨੂੰ ਚੰਗਾ।
ਉਹਨੂੰ ਬੁਲਾ ਲਓ ਜਿਹੜਾ ਉਹਦਾ
ਬੁਲਾ ਲਿਆ ਮਾੜਾ ਜਿਹਾ ਉਹਨੂੰ।
ਠੀਕ ਹੈ।
ਆਪਾਂ ਫੋਨ ਫਾਨ ਨੰਬਰ ਬੋਲ ਦਾਂਗੇ।
ਜਿਹੜੇ ਭਰਾ ਦੀ ਕਣਕ ਮੱਚੀ ਸੀ ਆਪਾਂ ਉਹਨਾਂ ਦੇ ਖੇਤ ਪਹੁੰਚਾਂਗੇ, ਭਰਾ ਨਾਲ ਕਰਾਉਣੇ ਆ ਗੱਲਬਾਤ। ਬਾਈ ਜੀ ਆਪਣੀ ਕਣਕ ਮੱਚੀ ਹੈ ਜੀ?
ਹਾਂ ਜੀ, ਆਪਣੀ ਮੱਚ ਗਈ।
ਅੱਛਾ, ਕੈ ਕਿੱਲੇ ਬੱਤੀ ਭਰਾ?
12 ਕਿੱਲੇ ਮੱਚ ਗਏ ਜੀ।
12 ਕਿੱਲੇ।
ਹਾਂ ਜੀ, ਠੇਕੇ ਬਾਣ ਸਾਰਾ ਜੀ।
ਠੇਕੇ ਤੇ ਦੀ ਪੈਲੀ? ਠੀਕ। ਆਪਦੇ ਕੋਲੇ ਪੈਲੀ ਕਿੰਨੀ ਇੱਧਰ ਲਵੇ?
ਆਪਕੋ ਹੈਗੀ ਸੀ 7 ਕਿੱਲੇ ਜੀ।
6-7 ਕਿੱਲੇ।
ਹਾਂ ਜੀ।
ਅੱਛਾ ਜੀ, ਨੁਕਸਾਨ ਵਾਹਵਾ ਹੋ ਗਿਆ ਨਾ ਭਰਾ।
ਹਾਂ ਜੀ, ਬਾਹਲਾ ਹੀ ਨੁਕਸਾਨ ਹੋ ਗਿਆ ਜੀ।
ਠੀਕ ਹੈ। ਬਾਈ ਹੋਰਾਂ ਨੂੰ ਆਪਦਾ ਐਡਰੈਸ ਦੱਸਿਓ ਪਿੰਡ ਦਾ ਤੇ।
ਪਿੰਡ ਭਾਵਾ ਜੀ ਮੇਰਾ।
ਅੱਛਾ ਜੀ,
ਹਾਂ ਜੀ, ਹਰਪਾਲ ਸਿੰਘ ਮੈਂਬਰ ਨਾਂ ਹੈ ਮੇਰਾ ਜੀ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਗੂਗਲ ਪੇ ਨੰਬਰ ਦੇ ਦੇਣਾ ਬਾਈ ਜੀ, ਨੰਬਰ ਬੋਲਿਓ।
ਸਾਡਾ ਗੂਗਲ ਪੇ ਨੰਬਰ ਹੈ ਜੀ ਹਰਪਾਲ ਲਖਵਿੰਦਰ ਸਿੰਘ ਦਾ 78143 55361 ਜੀ।
ਠੀਕ ਹੈ ਜੀ, ਦੁਬਾਰੇ ਫੇਰ ਬੋਲ ਦਿਓ ਇੱਕ ਵਾਰੀ।
78143 55361 ਜੀ। ਹੈਲਪ ਕੀਤੀ ਜਾਵੇ ਜੀ ਭਰਾ ਦੀ ਜੀ।
ਤੇ ਇਹ 'ਚ ਨਾਮ ਕੀ ਆਊਗਾ? ਲਖਵਿੰਦਰ ਸਿੰਘ ਖਾਤੇ 'ਚ?
ਲਖਵਿੰਦਰ ਸਿੰਘ ਨਾਮ ਆਊਗਾ ਜੀ, ਪਿੰਡ ਭਾਵਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਭਰਾ ਦੀ ਹੈਲਪ ਕੀਤੀ ਜਾਵੇ ਜੀ।
ਹਾਂ ਤੇ ਹਾਂ ਜੀ, ਬਾਕੀ ਮੇਰੇ ਪਿੰਡ ਤੋਂ ਗੁਰਪ੍ਰੀਤ ਸਿੰਘ ਵਿੱਕੀ ਮੰਡੇਰ ਇੰਟਰਪ੍ਰਾਈਜ਼ ਵਾਲੇ ਬਾਈ ਪਹੁੰਚਿਆ ਬਾਈ ਦੀ ਹੈਲਪ ਕਰਨ ਵਾਸਤੇ, ਇਹਦਾ ਵੀ ਬਹੁਤ ਧੰਨਵਾਦ। ਆਪਦੇ 5000 ਰੁਪਈਆ ਦੇ ਕੇ ਬਾਈ ਦਾ ਸਾਰਾ ਲਵਾਇਆ।
ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਇੱਕ ਤਾਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰੋ, ਕਿੰਨੀ ਵੀ ਹੋ ਸਕਦੀ ਹੈ ਮਦਦ ਬਾਈ ਨੂੰ, 100, 50, 200, 500 ਗੂਗਲ ਪੇ ਕਰੋ ਬਾਈ ਦੀ, ਪੂਰੀ ਆਪਾਂ ਮਦਦ ਕਰਨੀ ਆ ਵੀਰੇ ਦੀ।
ਬਈ ਫੁੱਲ ਬਸ ਦਿਖਾ ਦੇ।
ਠੀਕ ਹੈ ਜੀ।
Thank you ਕਰਦੇ ਆ ਬਾਈ ਦਾ ਬਾਈ।
ਬਾਕੀ ਸਾਰੇ ਜਿਹੜੇ ਆਪਣੇ ਲਵੇ ਗਮਾਂਡ ਪਿੰਡ ਨੇ, ਜਿਵੇਂ ਤੁਸੀਂ ਇਹ ਲਾ ਲਓ ਵੀ ਢਾਣੀ ਬੱਬਣਪੁਰ ਹੋ ਗਿਆ, ਬੱਬਣਪੁਰ, ਬਾਦਲਗੜ੍ਹ, ਕੂਲਰੀਆਂ, ਚੱਕਾਂ, ਭਾਵਾ, ਤੇ ਇੱਧਰ ਹੋਰ ਕਿਹੜੇ ਪਿੰਡ ਆ ਗਏ ਇੱਧਰ ਆਪਣੇ?
ਚੱਕ ਸਾਰੇ ਪਿੰਡ ਲਵੇ
ਕਮਾਣਾ ਹੋ ਗਿਆ ਲਾ ਲੈ। ਹਾਂ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਥੋੜੀ ਥੋੜੀ ਵੀ ਜੇ ਆਪਾਂ ਦਈਏ ਤਾਂ ਭਰਾ ਦੀ ਹੈਲਪ ਹੋ ਸਕਦੀ ਹੈਗੀ, ਤਾਂ ਹੈਲਪ ਜ਼ਰੂਰ ਕਰਿਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਜੀ, ਜ਼ਰੂਰ ਹੈਲਪ ਕਰੋ ਜੀ। ਠੀਕ ਹੈ, ਚੰਗਾ ਭਰਾ, ਡੋਲੀ ਨਾ, ਚੰਗਾ ਜ਼ਰੂਰ।
ਬਾਕੀ ਮਦਦ ਪਿੰਡ ਚੋਂ ਹੋਰ ਵੀ ਕਰਾਂਗੇ ਅਸੀਂ, ਕਣਕ ਵੀ ਲੈ ਕੇ ਆਵਾਂਗੇ, ਠੀਕ ਹੈ।
ਹਾਂ ਜੀ। ਠੀਕ ਹੈ। ਬਾਕੀ ਇਹ ਜਿਹੜੀ ਬਚ ਗਿਆ ਥੋੜਾ ਘਣਾ ਭਰਾ ਦੀ ਆ, ਵੱਢਣ ਲੱਗ ਰਹੀ ਹੈ ਮਸ਼ੀਨ ਹੁਣ। ਆਹ ਦੇਖ ਲਓ, ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆਈਆਂ, ਲੋਕਾਂ ਨੇ ਦੇ ਸਹਿਯੋਗ ਨਾਲ ਬੁਝਾਈ ਗਈ ਅੱਗ। ਆਹ ਦੇਖ ਲਓ ਤੁਸੀਂ, ਆਪਦੇ ਬੱਚਿਆਂ ਵਾਂਗੂ ਪਾਲਦਾ ਹੈ ਕਿਸਾਨ ਤੇ ਕੀ ਬੀਤਦੀਆਂ ਨੇ, ਤੁਹਾਨੂੰ ਆਪ ਹੀ ਪਤਾ ਹੈ। ਆਹ ਦੇਖੋ, ਮੱਚ ਗਈ। ਬਾਕੀ ਚੱਲਦੇ ਆਂ ਬਾਈ ਨਾਲ, ਕਰਾਉਂਦੇ ਆਂ ਗੱਲਬਾਤ ਤੁਹਾਡੀ।